ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੀ ਸਿੰਪਲ ਕੁੜਤੀ ਦੀ ਕਟਿੰਗ ਕਰਾਂਗੇ। ਦੇਖੋ ਜੀ, ਆਪਾਂ ਤੁਹਾਨੂੰ ਇੱਕੀ ਬ੍ਰੈਸਟ ਦੀਆਂ ਕਾਟਾਂ ਦੱਸਾਂਗੇ ਵੀ ਇੱਕੀ ਬ੍ਰੈਸਟ 'ਚ ਆਪਾਂ ਕਿੱਦਾਂ ਕਾਟਾਂ ਪਾਉਣੀਆਂ ਨੇ, ਕਿੱਦਾਂ ਆਪਾਂ ਡੀਪ ਗਲੇ 'ਚ ਤੀਰਾ ਰੱਖਣਾ, ਕਿੱਦਾਂ ਆਪਾਂ ਮੋਢਾ ਰੱਖਣਾ ਗਾ। ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਦੇਖੋ ਆਪਣੀ ਕਮੀਜ਼ ਦੀ ਲੈਂਥ ਹੈਗੀ ਆ ਬਿਆਲੀ ਇੰਚ ਤਿਆਰ ਆ ਗਈ। ਦੇਖੋ, ਬਿਆਲੀ ਇੰਚ ਤਿਆਰ ਆ ਆਪਣੀ ਕੁੜਤੀ, ਆਪਾਂ ਸਾਢੇ ਕੁ ਪੰਤਾਲੀ ਇੰਚ ਤੇ ਕਟਿੰਗ ਕੀਤੀ ਹੈਗੀ। ਤੇ ਘੇਰਾ ਹੈਗਾ ਦੇਖੋ ਜੀ ਆਪਣਾ, ਆਪਣਾ ਘੇਰਾ ਹੈਗਾ ਦੇਖੋ ਜੀ ਵੀਹ ਇੰਚ ਤਿਆਰ, ਪਰ ਜਿਹੜੀ ਆਪਾਂ ਮਤਲਬ ਕਿ ਇਹਦੀ ਕਟਿੰਗ ਆ ਗਈ ਉਹ ਹਿੱਪ ਦੇ ਹਿਸਾਬ 'ਚ ਕੀਤੀ ਆ, ਕਿਉਂਕਿ ਇਹਨਾਂ ਦਾ ਘੇਰਾ ਵੀਹ ਇੰਚ ਆ ਤੇ ਜਿਹੜੀ ਹਿੱਪ ਆ ਗਈ ਉਹ ਹੈਗੀ ਆ ਇੱਕੀ ਇੰਚ। ਆ ਲਓ ਜੀ, ਬ੍ਰੈਸਟ ਦਾ ਨਾਪ ਵੀ ਇਹਨਾਂ ਦਾ ਇੱਕੀ ਇੰਚ ਹੈਗਾ ਤੇ ਹਿੱਪ ਦਾ ਵੀ ਇੱਕੀ ਆ। ਤੇ ਆਪਾਂ ਚਾਰ ਇੰਚ ਵਧਾ ਕੇ ਕਟਿੰਗ ਕੀਤੀ ਹੈ, ਇੱਕ ਦੋ ਤਿੰਨ ਚਾਰ, ਚਾਰ ਇੰਚ ਵਧਾ ਕੇ ਕੀਤੀ ਹੈ ਜੀ। ਹੁਣ ਆਪਾਂ ਕੱਪੜੇ ਨੂੰ ਦੇਖੋ, ਆਹ ਵਾਲਾ ਸਿੱਧਾ ਪਾਸਾ ਹੈਗਾ ਤੇ ਆਹ ਉਲਟਾ, ਆਪਾਂ ਇਹਨੂੰ ਚਾਰ ਤਹਿਾਂ 'ਚ ਇਦਾਂ ਰੱਖ ਲੈਣਾ ਕੱਪੜੇ ਨੂੰ, ਇਸ ਤਰ੍ਹਾਂ ਫੋਲਡ ਕਰ ਲੈਣਾ। ਬਿਲਕੁਲ ਸਾਰੀਆਂ ਤਹਿਾਂ ਬਰਾਬਰ ਕਰਨੀਆਂ ਨੇ ਆਪਾਂ। ਆ ਦੇਖੋ ਜੀ, ਰੱਖਣ ਟਾਈਮ ਨਾ ਜਿਹੜੀ ਆ ਹਲਕੀ ਜਿਹੀ ਦੇਖੋ ਵਾਧ ਘਾਟ ਆ, ਇਹ ਆਪਾਂ ਐਦਾਂ ਨਹੀਂ ਪੂਰੀ ਕਰਨੀ। ਇਹ ਆ ਜਿੰਨਾ ਕੱਪੜਾ ਐਕਸਟਰਾ ਆਪਾਂ ਇਹ ਕੈਂਚੀ ਦੇ ਨਾਲ ਕੱਢ ਦੇਣਾ ਗਾ। ਦੇਖੋ ਜੀ, ਹੁਣ ਸਭ ਤੋਂ ਪਹਿਲਾਂ ਆਪਾਂ ਤੀਰਾ ਰੱਖਣਾਗਾ। ਇਹਨਾਂ ਦਾ ਜਿਹੜਾ ਬੈਕ ਗਲਾ ਗਾ ਉਹ ਸਾਢੇ ਪੰਜ ਇੰਚ ਆ ਗਈ, ਸਾਢੇ ਪੰਜ ਇੰਚ ਆ ਗਈ। ਤੇ ਬਹੁਤ ਮੇਰੀਆਂ ਭੈਣਾਂ ਦੇ ਮੈਸੇਜ ਆਉਂਦੇ ਆ ਵੀ ਦੀਦੀ ਵੀ ਆਪਾਂ ਜਿਵੇਂ ਸਾਡਾ ਬੈਕ ਗਲਾ ਇੰਨਾ ਗਾ ਵੀ ਅਸੀਂ ਤੀਰਾ ਕਿੰਨਾ ਰੱਖੀਏ। ਦੇਖੋ ਜੀ, ਜੇ ਤੁਹਾਡਾ ਪਿਛਲਾ ਗਲਾ ਚਾਰ ਇੰਚ ਤੱਕ ਆ ਜੀ, ਇੱਕ ਦੋ ਤਿੰਨ ਚਾਰ, ਜੇ ਤੁਹਾਡਾ ਪਿਛਲਾ ਗਲਾ ਦੇਖੋ ਚਾਰ ਇੰਚ ਤੱਕ ਆਗਾ ਤਾਂ ਤੁਸੀਂ ਜਿਹੜਾ ਤੁਹਾਡਾ ਤੀਰਾ ਗਾ ਉਹ ਰੱਖੋ ਜੀ ਸੱਤ ਇੰਚ। ਜੇ ਤੁਹਾਡਾ ਗਲਾ ਨੀਚੇ ਨੂੰ ਪੰਜ, ਸਾਢੇ ਪੰਜ, ਛੇ, ਸਾਢੇ ਛੇ ਇੰਚ ਹੈਗਾ, ਸੱਤ ਇੰਚ ਤੱਕ ਆ, ਤਾਂ ਤੁਸੀਂ ਜਿਹੜਾ ਤੁਹਾਡਾ ਤੀਰਾ ਗਾ ਉਹ ਰੱਖੋ ਸਾਢੇ ਛੇ ਇੰਚ। ਜੇ ਤੁਹਾਡਾ ਗਲਾ ਉਸ ਤੋਂ ਡੀਪ ਆਗਾ, ਅੱਠ ਨੌ ਇੰਚ ਤੱਕ ਆਗਾ, ਵੀ ਆਪਾਂ ਅੱਠ ਇੰਚ ਡੀਪ ਪਾਉਣਾ ਜਾਂ ਨੌ ਇੰਚ ਪਾਉਣਾ ਗਾ, ਫਿਰ ਜਿਹੜਾ ਆਪਾਂ ਆਪਣਾ ਤੀਰਾ ਜੀ ਉਹ ਰੱਖਣਾ ਗਾ ਛੇ ਇੰਚ। ਠੀਕ ਆ ਜੀ। ਜੇ ਆਪਾਂ ਤੀਰਾ ਇਸ ਹਿਸਾਬ 'ਚ ਰੱਖਾਂਗੇ ਕਦੇ ਵੀ ਆਪਣੇ ਮੋਢੇ ਨਹੀਂ ਡਿੱਗਦੇ। ਜਿਹੜਾ ਆਪਣਾ ਤੀਰਾ ਹੁੰਦਾ, ਆਪਾਂ ਬੈਕ ਗਲਾ ਜਿੰਨਾ ਡੀਪ ਹੋਈ ਜਾਊਗਾ ਤੀਰਾ ਆਪਾਂ ਘਟਾਈ ਜਾਣਾਗਾ। ਤੀਰਾ ਆਪਾਂ ਸਾਢੇ ਪੰਜ ਤੋਂ ਜਾਂ ਛੇ ਤੋਂ ਘੱਟ ਤੀਰਾ ਨਹੀਂ ਰੱਖਣਾ, ਫਿਰ ਆਪਣੀ ਆਹ ਵਾਲੀ ਚੀਜ਼ ਆ ਜਿਹੜੀ ਇਹ ਟਾਈਟ ਹੋ ਜੂਗੀ ਜੀ। ਹੁਣ ਦੇਖੋ ਜੀ, ਇਹਨਾਂ ਦਾ ਗਲਾ ਹੈਗਾ ਸਾਢੇ ਪੰਜ ਇੰਚ, ਆਪਾਂ ਤੀਰਾ ਰੱਖਣਾ ਹੈਗਾ ਸਾਢੇ ਛੇ ਇੰਚ।
ਲਓ ਜੀ, ਮੋਢਾ ਰੱਖਣਾ ਹਰ ਇੱਕ ਸਾਈਜ਼ 'ਚ ਬੱਚਿਆਂ ਨੂੰ ਛੱਡ ਕੇ, ਚਾਹੇ ਕੋਈ ਹੈਵੀ ਸਾਈਜ਼ ਆ ਚਾਹੇ ਨਾਰਮਲ ਸਾਈਜ਼ ਆ, ਆਪਾਂ ਤੀਰਾ ਮੋਢਾ ਜੀ ਸਾਢੇ ਸੱਤ ਹੀ ਰੱਖਦੇ ਆ। ਆ ਲਓ ਜੀ ਸਾਢੇ ਸੱਤ, ਤੇ ਇੱਥੋਂ ਸਾਢੇ ਛੇ ਰੱਖਿਆ ਸੀ। ਤੁਹਾਡਾ ਇੱਥੋਂ ਤੀਰਾ ਜਿੰਨਾ ਵੀ ਹੈਗਾ ਉਦੋਂ ਜੀ ਅੱਧਾ ਇੰਚ ਆਪਾਂ ਨੀਚੇ ਘਟਾ ਦੇਣਾ। ਜੇ ਇੱਥੇ ਸੱਤ ਆ ਤਾਂ ਸਾਢੇ ਛੇ ਕਰ ਲੈਣਾ, ਹੁਣ ਇੱਥੇ ਸਾਢੇ ਛੇ ਆਪਾਂ ਛੇ ਕਰ ਲੈਣਾ। ਆਪਾਂ ਤੁਹਾਨੂੰ ਇੱਕ ਵੀਡੀਓ 'ਚ ਤੀਰਾ ਨਾਪਣਾ ਵੀ ਦੱਸਾਂਗੇ ਵੀ ਆਪਾਂ ਆਪਣੀ ਬਾਡੀ ਤੋਂ ਤੀਰਾ ਕਿੱਦਾਂ ਨਾਪਣਾਗਾ, ਵੀ ਕਿੱਦਾਂ ਆਪਾਂ ਤੀਰਾ ਨਾਪ ਕੇ ਵੀ ਆਪਾਂ ਉਹਦਾ ਹਾਫ ਕਰਕੇ ਵੀ ਆਪਾਂ ਰੱਖਣਾਗਾ। ਦੇਖੋ ਹੁਣ ਆਹ ਬਾਕਸ ਬਣ ਗਿਆ। ਆਹ ਬਾਕਸ ਬਣਾਉਣ ਤੋਂ ਬਾਅਦ ਸਭ ਤੋਂ ਪਹਿਲਾਂ ਆਪਾਂ ਅੱਧਾ ਇੰਚ ਦੀ ਕਾਟ ਇੱਥੇ ਪਾਉਣੀ ਹੈਗੀ। ਇਹ ਕਾਟ ਪਾਉਣ ਤੋਂ ਬਾਅਦ ਇਹਨੂੰ ਆਪਾਂ ਸਕੇਲ ਜਾਂ ਇੰਚੀ ਟੇਪ ਦੀ ਹੈਲਪ ਦੇ ਨਾਲ ਇਹ ਐਦਾਂ ਮਿਲਾ ਲੈਣਾ ਜੀ, ਐਦਾਂ ਤਿਰਛੀ ਲਾਈਨ ਬਣਾ ਲੈਣੀ ਆ। ਆਹ ਦੇਖੋ ਜੀ, ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਪਾਉਣੀ ਆ ਜੀ ਆਪਣੀ ਮੋਢੇ ਦੀ ਕਾਟ। ਫਰੰਟ ਵਾਲੀ ਪਾਵਾਂਗੇ ਦੇਖੋ ਆਪਾਂ ਇੱਕ ਇੰਚ ਤੇ, ਤੇ ਬੈਕ ਵਾਲੀ ਪਾਉਣੀ ਆ ਦੇਖੋ ਜੀ ਆਪਾਂ ਦੋ ਇੰਚ ਤੇ। ਠੀਕ ਆ ਜੀ, ਫਰੰਟ ਵਾਲੀ ਇੱਕ ਤੇ ਬੈਕ ਵਾਲੀ ਦੋ ਤੇ। ਤੇ ਜਿਹੜੀ ਆਪਾਂ ਮੋਢੇ ਦੀ ਗੋਲਾਈ ਦੇ ਦੇਣੀ ਹੁੰਦੀ ਆ, ਇਹ ਦੇਣੀ ਆ ਜੀ ਆਪਾਂ ਆਪਣੀ ਬ੍ਰੈਸਟ ਦੇ ਹਿਸਾਬ 'ਚ। ਠੀਕ ਆ ਜੀ, ਇਹਨਾਂ ਦੀ ਬ੍ਰੈਸਟ ਹੈਗੀ ਆ ਇੱਕੀ ਇੰਚ, ਇੱਕੀ ਦਾ ਅੱਧ ਹੋਊਗਾ ਜੀ ਸਾਢੇ ਦਸ ਇੰਚ। ਠੀਕ ਆ ਜੀ, ਇਹਦੇ ਵਿੱਚ ਆਪਾਂ ਕੁਝ ਵੀ ਵਧਾਉਣਾ ਘਟਾਉਣਾ ਨਹੀਂ ਹੈਗਾ, ਬਸ ਸਾਢੇ ਦਸ ਇੰਚ ਤੇ ਆਪਾਂ ਮਾਰਕ ਕਰ ਲੈਣਾ। ਆ ਲਓ ਜੀ, ਇੱਥੋਂ ਤੋਂ ਲੈ ਕੇ ਇੱਥੇ ਤੱਕ ਆਪਾਂ ਇਹਦਾ ਹਾਫ ਕਰ ਲੈਣਾ ਇਸ ਤਰ੍ਹਾਂ। ਆ ਲਓ, ਇਹ ਜਿੰਨਾ ਵੀ ਆਇਆ ਦੇਖੋ ਸਵਾ ਦੋ ਤੋਂ ਹਲਕਾ ਜਿਹਾ ਵੱਧ ਆ, ਓਨਾ ਹੀ ਆਪਾਂ ਇੱਥੇ ਮਾਰਕ ਕਰ ਲੈਣਾ। ਤੇ ਜਿਹੜੀ ਪਿਛਲੀ ਕਾਟ ਆ ਇਹ ਪਾਵਾਂਗੇ ਜੀ ਆਪਾਂ ਪੰਜ ਇੰਚ ਤੇ। ਹੁਣ ਆਪਾਂ ਦੇਣੀ ਆ ਇਹਨੂੰ ਗੋਲਾਈ। ਆ ਲਓ ਜੀ, ਆ ਹੋ ਗਈ ਪਿਛਲੀ। ਤੇ ਆ ਹੋ ਗਈ ਜੀ ਫਰੰਟ ਵਾਲੀ ਆਪਣੀ। ਹੁਣ ਆਪਾਂ ਦੇਖੋ ਇੰਨਾ ਹਿੱਸਾ ਆਪਣਾ ਹੋ ਗਿਆ ਰੈਡੀ, ਮਾਰਕਿੰਗ ਹੋ ਗਈ। ਹੁਣ ਆਪਾਂ ਰੱਖਣੀ ਆ ਜੀ ਸਾਈਡ ਸਿਲਾਈ। ਸਾਈਡ ਸਿਲਾਈ ਰੱਖਾਂਗੇ ਦੇਖੋ ਜੀ ਆਪਾਂ ਬਾਈ ਇੰਚ ਤੇ। ਆ ਲਓ ਜੀ, ਸਾਈਡ ਸਿਲਾਈ ਰੱਖੀ ਆਪਾਂ ਬਾਈ ਇੰਚ ਤੇ। ਤੇ ਜਿਹੜਾ ਆਪਾਂ ਕਮਰ ਦਾ ਨਿਸ਼ਾਨ ਲਾਉਣਾ, ਚਾਹੇ ਤਾਂ ਤੁਸੀਂ ਏਦਾਂ ਇੰਚੀ ਟੇਪ ਪਿਆ ਏਦਾਂ ਹੀ ਸਾਢੇ ਚੌਦਾਂ ਤੇ ਲਾ ਲਓ, ਆਪਾਂ ਸਾਢੇ ਚੌਦਾਂ ਤੇ ਲਾਇਆ, ਚਾਹੇ ਤੁਸੀਂ ਇੱਥੋਂ ਤੋਂ ਲੈ ਕੇ ਇੱਥੇ ਤੱਕ ਇਹਦਾ ਹਾਫ ਕਰ ਲਓ। ਆ ਦੇਖੋ ਜੀ, ਆਪਣਾ ਕਮੀਜ਼ ਦੇ ਤਿੰਨ ਪਾਰਟ 'ਚ ਵੰਡਿਆ ਜਾਂਦਾ ਵਾ। ਹਿੱਪ, ਕਮਰ ਤੇ ਆ ਹੋ ਗਈ ਜੀ ਆਪਣੀ ਬ੍ਰੈਸਟ। ਠੀਕ ਹੈ ਜੀ। ਹੁਣ ਆਪਾਂ ਰੱਖਣੀ ਹੈ ਜੀ ਕਮਰ। ਕਮਰ ਹੈਗੀ ਆ ਦੇਖੋ ਇਹਨਾਂ ਦੀ ਜੀ ਅਠਾਰਾਂ ਇੰਚ। ਠੀਕ ਹੈ ਜੀ। ਅਠਾਰਾਂ ਦਾ ਅੱਧ ਹੋ ਗਿਆ ਨੌਂ ਇੰਚ। ਆਪਾਂ ਅੱਧਾ ਇੰਚ ਵਧਾ ਕੇ ਰੱਖਾਂਗੇ ਕਿਉਂਕਿ ਪਲੇਟਸ 'ਚ ਵੀ ਆਉਂਦਾ ਹੁੰਦਾ। ਤੁਸੀਂ ਜ਼ਿਆਦਾ ਡੂੰਘੀ ਪਲੇਟ ਪਾਉਣੀ ਹੈਗੀ ਵੀ ਕਾਫੀ ਜ਼ਿਆਦਾ, ਕਈ ਭੈਣਾਂ ਨੂੰ ਕਾਫੀ ਜ਼ਿਆਦਾ, ਮਤਲਬ ਆਹ ਜਗ੍ਹਾ ਤੋਂ ਜਿਹੜੀਆਂ ਭੈਣਾਂ ਪਤਲੀਆਂ ਹੁੰਦੀਆਂ ਨੇ, ਜਿਨ੍ਹਾਂ ਦੇ ਪੇਟ ਨਹੀਂ ਹੁੰਦਾ ਵੀ ਬਹੁਤ ਪਤਲੀਆਂ ਹੁੰਦੀਆਂ ਨੇ, ਉਹ ਇੱਕ ਇੰਚ ਦੀ ਵੀ ਤੁਸੀਂ ਵਧਾ ਕੇ ਰੱਖ ਸਕਦੇ ਹੋਗੇ ਵੀ ਪਲੇਟਾਂ ਜ਼ਿਆਦਾ ਡੂੰਘੀਆਂ ਪਾਉ ਪਾਵੋਗੇ ਤਾਂ ਜ਼ਿਆਦਾ ਬਿਲਕੁਲ ਪੂਰੀ ਪਰਫੈਕਟ ਫਿਟਿੰਗ ਆਊ। ਜਿ ਜਿਨ੍ਹਾਂ ਭੈਣਾਂ ਦੇ ਵੀ ਥੋੜ੍ਹਾ ਜਿਹਾ ਹਲਕਾ ਜਿਹਾ ਪੇਟ ਹੁੰਦਾ ਗਾ, ਉਹਨਾਂ ਦੇ ਜੀ ਆਪਾਂ ਅੱਧਾ ਇੰਚ ਵਧਾ ਕੇ ਰੱਖਦੇ ਹਾਂ। ਦੇਖੋ ਨੌ ਨੌ ਅਠਾਰਾਂ, ਅਠਾਰਾਂ ਤੋਂ ਆਪਾਂ ਅੱਧਾ ਇੰਚ ਵਧਾ ਕੇ ਰੱਖਾਂਗੇ। ਆ ਲਓ ਜੀ। ਤੇ ਇਹਨਾਂ ਦੀ ਹਿੱਪ ਹੈਗੀ ਹੈ ਇੱਕੀ ਇੰਚ। ਹਿੱਪ ਦੇ ਵਿੱਚ ਆਪਾਂ ਕੁਝ ਵੀ ਵਧਾਉਣਾ ਘਟਾਉਣਾ ਨਹੀਂ ਹੈਗਾ। ਸਾਢੇ ਦਸ ਇੰਚ ਤੇ ਆਪਾਂ ਮਾਰਕ ਕਰ ਲੈਣਾ। ਤੇ ਸਾਰੀਆਂ ਜਿੰਨੀਆਂ ਵੀ ਆਪਾਂ ਨਿਸ਼ਾਨੀਆਂ ਲਾਈਆਂ ਨੇ, ਇਹਨਾਂ ਨੂੰ ਆਪਾਂ ਸਕੇਲ ਦੀ ਹੈਲਪ ਨਾਲ ਇਦਾਂ ਮਿਲਾ ਲੈਣਾ। ਇੱਥੋਂ ਚਾਹੇ ਤਾਂ ਤੁਸੀਂ ਜੀ ਸਿਲਾਈ 'ਚ ਕਰ ਲਓ, ਜਦੋਂ ਸਿਲਾਈ ਲਾਵੋਗੇ ਵੀ ਉਦੋਂ, ਜਦੋਂ ਸਿਲਾਈ ਲਾਵੋਗੇ ਇੱਥੋਂ ਨਾ ਦੋ ਇੰਚ ਤੱਕ ਐਦਾਂ ਜੀ ਗੋਲਾਈ 'ਚ ਲੈ ਕੇ ਆਉਣੀ ਆ ਸਿਲਾਈ, ਬਿਲਕੁਲ ਸਿੱਧੀ ਐਦਾਂ ਗੋਲ ਇਸ ਤਰ੍ਹਾਂ। ਫਿਰ ਕੀ ਹੋਊ, ਜਦੋਂ ਆ ਇੱਥੇ ਤਿੱਖੀ ਸ਼ੇਪ ਬਣ ਜਾਂਦੀ ਹੈ ਐਦਾਂ, ਜਦੋਂ ਆਪਾਂ ਐਦਾਂ ਡਾਇਰੈਕਟ ਸਿੱਧੀ ਸਿਲਾਈ ਲਾ ਦਿੰਨੇ ਆਂਗੇ, ਫਿਰ ਆ ਜਦੋਂ ਇੱਥੋਂ ਜਿਹੜੀ ਤਿੱਖੀ ਸ਼ੇਪ ਬਣਦੀ ਹੈ, ਇੱਥੇ ਆਪਣੇ ਆਰਮ ਹੋਲ ਦੇ ਨੀਚੇ ਝੋਲ ਪੈਣ ਲੱਗ ਜਾਂਦਾ ਗਾ। ਇੱਥੋਂ ਤੁਸੀਂ ਜਾਂ ਤਾਂ ਬਿਲਕੁਲ ਇੰਨੇ ਹਿੱਸੇ ਦੀ ਸਿਲਾਈ ਸਿੱਧੀ ਲੈ ਕੇ ਆਓ ਜਾਂ ਹਲਕੀ ਜਿਹੀ ਗੋਲਾਈ 'ਚ ਪਾ ਦਿਓ। ਇੱਥੋਂ ਵੀ ਜੀ ਆਪਾਂ ਐਦਾਂ ਗੋਲ ਸ਼ੇਪ ਬਣਾਉਣੀ ਹੁੰਦੀ ਹੈਗੀ। ਹੁਣ ਪਾਵਾਂਗੇ ਜੀ ਆਪਾਂ ਪਲੇਟਸ। ਪਲੇਟਸ ਦੀ ਦੇਖੋ ਆਪਾਂ ਨਿਸ਼ਾਨੀ ਲਾਵਾਂਗੇ ਉੱਪਰੋਂ ਬਾਰਾਂ ਇੰਚ ਤੇ, ਇਹ ਤਿਆਰ ਸਾਢੇ ਗਿਆਰਾਂ ਰਹਿ ਜਾਣਗੀਆਂ ਕਿਉਂਕਿ ਉੱਪਰ ਗਲੇ 'ਚ ਆ ਜੂਗੇ। ਅੱਧਾ ਇੰਚ ਦੀ ਸਿਲਾਈ ਬਾਰਾਂ ਤੇ ਨੀਚੇ ਨੂੰ ਪਲੇਟਸ ਦੀ ਲੰਬਾਈ ਰੱਖਣੀ ਹੈ ਜੀ ਆਪਾਂ ਸੱਤ ਇੰਚ ਤੇ ਪਲੇਟਸ ਦੀ ਚੌੜਾਈ ਰੱਖਾਂਗੇ ਆਪਾਂ ਸਾਢੇ ਤਿੰਨ ਇੰਚ। ਇਸ ਤਰ੍ਹਾਂ ਦੀ ਸਕੇਲ ਦੀ ਹੈਲਪ ਨਾਲ ਆਪਾਂ ਇਹਨਾਂ ਨੂੰ ਵੀ ਲਾਈਨ ਬਣਾ ਲੈਣੀ ਹੈ ਪਲੇਟਸ ਦੀ। ਜਦੋਂ ਆਪਾਂ ਪਲੇਟ ਦੀ ਜੀ ਸਿਲਾਈ 'ਚ ਡੂੰਘਾਈ ਦੇਣੀ ਹੁੰਦੀ ਹੈ ਤਾਂ ਇਹਦਾ ਹਾਫ ਕਰ ਲਵੇ, ਸੱਤ ਦਾ ਹਾਫ ਆ ਗਿਆ ਸਾਢੇ ਤਿੰਨ ਇੰਚ। ਇੱਥੋਂ ਜੀ ਆਪਾਂ ਇੱਦਾਂ ਸਿਲਾਈ ਲਾਉਣੀ ਹੁੰਦੀ ਹੈ ਤੇ ਜਿਹੜੀ ਡੂੰਘਾਈ ਹੁੰਦੀ ਹੈ ਉਹ ਸੈਂਟਰ 'ਚੋਂ ਦੇਣੀ ਹੁੰਦੀ ਹੈ ਤੇ ਇੱਥੋਂ ਬਿਲਕੁਲ ਸਿਲਾਈ ਨਾਲ। ਤੇ ਹੁਣ ਆਪਾਂ ਪਾਵਾਂਗੇ ਜੀ ਸਾਈਡ ਵਾਲੀਆਂ ਪਲੇਟਸ। ਦੇਖੋ ਆਹ ਵਾਲੇ ਪੁਆਇੰਟ ਤੇ ਆਪਾਂ ਇੰਚੀ ਟੇਪ ਨਹੀਂ ਰੱਖਣਾ, ਆਪਾਂ ਇੱਥੇ ਰੱਖਣਾ ਇਸ ਤਰ੍ਹਾਂ ਤੇ ਇੱਥੇ ਦੋ ਇੰਚ ਦਾ ਪਾ ਦੇਣਾ ਆਪਾਂ ਫਰਕ। ਦੋ ਇੰਚ ਦਾ ਫਰਕ ਪਾ ਕੇ ਇੱਦਾਂ ਆਪਾਂ ਲਾਈਨ ਪਾ ਦੇਣੀ ਆ। ਸਾਈਡ ਵਾਲੀਆਂ ਪਲੇਟਸ ਜੀ ਬਹੁਤ ਸੌਖੀਆਂ ਪੈ ਜਾਂਦੀਆਂ ਨੇ। ਹੁਣ ਆਹ ਵਾਲੇ ਕਾਰਨਰ ਤੋਂ ਆਹ ਵਾਲੇ ਕਾਰਨਰ ਨੂੰ ਇੰਚੀ ਟੇਪ ਦੇ ਨਾਲ ਆਪਾਂ ਇੱਦਾਂ ਮਿਲਾ ਲੈਣਾ। ਇੱਥੇ ਵੀ ਆਪਾਂ ਦੋ ਇੰਚ ਦਾ ਹੀ ਫਰਕ ਪਾਉਣਾ।
ਆ ਦੇਖੋ ਜੀ, ਆਪਣੀਆਂ ਸਾਈਡ ਵਾਲੀਆਂ ਪਲੇਟਸ ਵੀ ਪੈ ਗਈਆਂ। ਇਦਾਂ ਆਪਣੀਆਂ ਸਾਈਡ ਵਾਲੀਆਂ ਪਲੇਟਸ ਪੈ ਜਾਂਦੀਆਂ ਨੇ। ਹੁਣ ਆਪਾਂ ਕਰਾਂਗੇ ਜੀ ਕਟਿੰਗ। ਆ ਦੇਖੋ ਜੀ, ਆਪਣੀ ਪਿਛਲੀ ਕਾਟ ਪੈ ਗਈ। ਹੁਣ ਆਪਾਂ ਕੀ ਕਰਨਾਗਾ, ਸਭ ਤੋਂ ਪਹਿਲਾਂ ਤਾਂ ਆਪਾਂ ਪਿਛਲਾ ਪੱਲਾ ਕੱਢ ਦੇਣਾਗਾ ਇਸ ਤਰ੍ਹਾਂ, ਤੇ ਇਹਨੂੰ ਇਦਾਂ ਰੱਖਣਾਗਾ ਤੇ ਅੱਗੇ ਵਾਲੀ ਕਾਟ ਪਾ ਲੈਣੀ ਹੈਗੀ। ਚਾਹੇ ਤੁਸੀਂ ਸਿਲਾਈ ਕਰਨ ਟਾਈਮ ਵੀ ਪਾ ਸਕਦੇ ਹੋ ਇਹ ਨਾਲ ਹੁੰਦੇ, ਚਾਹੇ ਤੁਸੀਂ ਪਹਿਲਾਂ ਪਾ ਲਓ ਜੀ। ਆ ਦੇਖੋ, ਆਪਣੀ ਕਾਟ ਪੈ ਗਈ। ਹੁਣ ਆਪਾਂ ਜਿਹੜਾ ਆਹ ਵਾਲਾ ਪੱਲਾ ਗਾ, ਇਹਨੂੰ ਕੀ ਕਰਨਾ, ਆ ਦੇਖੋ ਇਸ ਤਰ੍ਹਾਂ ਕਰਨਾ ਹੈ, ਬਿਲਕੁਲ ਨਾਲ ਨਾਲ ਜਿਹੜੇ ਆਪਣੇ ਆਹ ਨੇ ਪੱਲੇ ਨੇ, ਆ ਕੰਨੀਆਂ ਨੇ, ਬਿਲਕੁਲ ਨਾਲ ਮਿਲਾਉਣੀਆਂ ਨੇ। ਇਹਨਾਂ 'ਚ ਫਰਕ ਨਹੀਂ ਹੋਣਾ ਚਾਹੀਦਾ। ਜੇ ਫਰਕ ਹੋਊਗਾ ਤਾਂ ਆਪਣੀ ਫਿਟਿੰਗ 'ਚ ਵੀ ਫਰਕ ਪਊਗਾ, ਕਿਉਂਕਿ ਮਾਰਕਿੰਗ ਜਿੱਥੇ ਜਿੱਥੇ ਚਾਕਾਂ ਦੀ ਨਿਸ਼ਾਨੀ ਲੱਗੀ ਹੋਈ ਹੈ, ਮਾਰਕਿੰਗ ਹੋਈ ਹੋਈ ਹੈ, ਉਹ ਉੱਥੇ ਉੱਥੇ ਹੀ ਹੋਣੀ ਹੈ। ਆ ਲਓ ਜੀ, ਆ ਦੇਖੋ ਸਾਰੀ ਮਾਰਕਿੰਗ ਆਪਣੀ ਇੱਧਰ ਆ ਗਈ। ਇਹਨੂੰ ਆਪਾਂ ਚਾਕ ਦੀ ਹੈਲਪ ਦੇ ਨਾਲ ਡਾਰਕ ਕਰ ਲਓ, ਤਾਂ ਆਪਾਂ ਨੂੰ ਸਿਲਾਈ ਕਰਨ ਟਾਈਮ ਕੋਈ ਵੀ ਪ੍ਰੋਬਲਮ ਨਹੀਂ ਆਊਗੀ। ਆ ਲਓ ਜੀ, ਹੁਣ ਜਿਹੜਾ ਫਰੰਟ ਵਾਲਾ ਪੱਲਾ ਇਹ ਆਪਾਂ ਚੱਕਣਾ ਨਹੀਂ ਹੈਗਾ, ਇਹਨੂੰ ਆਪਾਂ ਇਦਾਂ ਹੀ ਰੱਖਣਾ, ਕਿਉਂਕਿ ਜਦੋਂ ਆਪਾਂ ਬਾਂਹ ਦੀ ਕਟਿੰਗ ਕਰਾਂਗੇ ਇਹਦੀ ਆਪਾਂ ਨੂੰ ਜ਼ਰੂਰਤ ਪੈਣੀ ਹੈ ਜੀ। ਆ ਦੇਖੋ ਜੀ, ਆਹ ਹੈਗਾ ਆਪਣਾ ਪਿਛਲਾ ਪੱਲਾ। ਹੁਣ ਆਪਾਂ ਪਿਛਲੇ ਗਲੇ ਦੀ ਕਟਿੰਗ ਤੇ ਪਲੇਟਸ ਉਹ ਤੁਹਾਨੂੰ ਦੱਸਾਂਗੀ। ਦੇਖੋ, ਜਿਹੜੀ ਆਪਾਂ ਗਲੇ ਦੀ ਚੌੜਾਈ ਹੈਗੀ ਇਹ ਰੱਖਣੀ ਹੈ ਜੀ ਆਪਾਂ ਸਵਾ ਦੋ ਇੰਚ, ਤੇ ਜਿਹੜੀ ਗਲੇ ਦੀ ਲੰਬਾਈ ਹੈਗੀ ਇਹ ਰੱਖਾਂਗੇ ਜੀ ਆਪਾਂ ਸਾਢੇ ਪੰਜ ਇੰਚ।
ਦੇਖੋ, ਗੁਲਾਈ ਦੇਣ ਖਾਤਰ ਆਪਾਂ ਇਦਾਂ ਬਾਕਸ ਬਣਾ ਲਓ, ਆਹ ਵਾਲੇ ਪੁਆਇੰਟ ਤੇ ਰੱਖੋ ਆਪਣੇ ਚਾਕ ਨੂੰ ਤੇ ਇਦਾਂ ਮਿਲਾ ਲਓ ਜੀ। ਦੇਖੋ ਜੀ, ਬਹੁਤ ਸੋਹਣੀ ਗੁਲਾਈ ਆਉਂਦੀ ਹੈ। ਚਾਹੇ ਤੁਸੀਂ ਇਦਾਂ ਡਾਇਰੈਕਟ ਮਿਲਾ ਲਓ, ਚਾਹੇ ਜਿੰਨਾ ਤੁਸੀਂ ਆ ਹੈਗਾ ਦੇਖੋ ਸਵਾ ਦੋ ਇੰਚ, ਇੱਥੇ ਸਵਾ ਦੋ ਇੰਚ ਤੇ ਨਿਸ਼ਾਨ ਲਾ ਲਓ। ਦੇਖੋ ਆ ਬਿਲਕੁਲ ਸਵਾ ਦੋ ਇੰਚ ਤੱਕ ਹੀ ਇਹ ਗਲਾਈ ਪਈ ਹੈਗੀ। ਆ ਲਓ ਜੀ, ਹੁਣ ਆਪਾਂ ਕਰ ਲੈਣੀ ਹੈ ਇਹਦੀ ਕਟਿੰਗ। ਆ ਜੀ ਗਲੇ ਦੀ ਹੋ ਗਈ ਕਟਿੰਗ। ਹੁਣ ਆਪਾਂ ਪਾਵਾਂਗੇ ਜੀ ਪਲੇਟਸ। ਦੇਖੋ, ਪਲੇਟਸ ਵੀ ਆਪਾਂ ਫਰੰਟ ਵਾਲੀ ਵਾਂਗੂ ਇਹ ਬਾਰਾਂ ਇੰਚ ਦਾ ਹੀ ਫਰਕ ਪਾਵਾਂਗੇ, ਉੱਪਰੋਂ ਬਾਰਾਂ ਇੰਚ ਤੇ ਇੱਥੇ ਨਿਸ਼ਾਨੀ ਲਾਈ ਆ, ਬਣ ਕੇ ਰਹਿ ਜਾਣਾ ਇਹਨਾਂ ਨੇ ਜੀ ਸਾਢੇ ਗਿਆਰਾਂ ਇੰਚ ਤਿਆਰ। ਤੇ ਇਹਨਾਂ ਦੀ ਜਿਹੜੀ ਲੈਂਥ ਆ ਇਹ ਰੱਖਾਂਗੇ ਜੀ ਆਪਾਂ ਡੇਢ ਇੰਚ ਵਧਾ ਕੇ, ਫਰੰਟ ਵਾਲੀਆਂ ਸੱਤ ਤੇ ਬੈਕ ਵਾਲੀਆਂ ਆਪਾਂ ਰੱਖਾਂਗੇ ਸਾਢੇ ਅੱਠ। ਤੇ ਜਿਹੜੀ ਇਹਨਾਂ ਦੀ ਚੌੜਾਈ ਆ ਇਹ ਉਨੀ ਹੀ ਰੱਖਣੀ ਆ ਸਾਢੇ ਤਿੰਨ ਇੰਚ। ਇਸ ਤਰ੍ਹਾਂ ਦੀ ਸਕੇਲ ਨਾਲ ਆਪਾਂ ਲਾਈਨ ਬਣਾ ਲੈਣੀ ਆ। ਤੇ ਆਹ ਜਿਹੜਾ ਇੰਚੀ ਟੇਪ ਦਾ ਤਿੱਖਾ ਹਿੱਸਾ ਇਹਨੂੰ ਆਪਾਂ ਇੱਥੇ ਰੱਖਣਾ, ਇੱਥੇ ਰੱਖ ਕੇ ਇੱਥੇ ਨਿਸ਼ਾਨ ਲਾ ਲੈਣਾ, ਐਸੇ ਤਰ੍ਹਾਂ ਇੰਚੀ ਇੱਧਰ ਰੱਖ ਲਾ ਲੈਣਾ। ਤੇ ਜਿਹੜੇ ਆਪਾਂ ਨਿਸ਼ਾਨ ਲਾਏ ਨੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਮਿਲਾ ਲੈਣਾ। ਆਹ ਦੇਖੋ ਜੀ, ਆਪਣੀ ਫਰੰਟ ਵਾਲੇ ਤੇ ਬੈਕ ਵਾਲੇ ਪੱਲੇ ਦੀ ਹੋ ਗਈ ਸਾਰੀ ਮਾਰਕਿੰਗ। ਹੁਣ ਆਪਾਂ ਬਾਹਾਂ ਦੀ ਕਰਾਂਗੇ। ਹਾਂਜੀ, ਆ ਦੇਖੋ ਹੁਣ ਆ ਆਪਣਾ ਕੱਪੜਾ ਜਿਹੜਾ ਕਮੀਜ਼ ਦੇ ਵਿੱਚੋਂ ਬਚਿਆ ਹੈਗਾ, ਆ ਦੇਖੋ ਆਪਾਂ ਬਾਹਾਂ ਰੱਖਣੀਆਂ ਨੇ। ਦੇਖੋ ਜੀ ਸਤਾਰਾਂ ਇੰਚ ਤਿਆਰ, ਆਪਾਂ ਸਾਢੇ ਉੱਨੀ ਇੰਚ ਤੇ ਕਟਿੰਗ ਕੀਤੀ ਹੈ, ਵੈਸੇ ਤਿੰਨ ਇੰਚ ਕਰਨੀ ਸੀ, ਆਪਣੇ ਕੋਲੇ ਕੱਪੜਾ ਹੀ ਇੰਨਾ ਸੀ। ਦੇਖੋ ਆਪਾਂ ਸਾਢੇ ਉੱਨੀ ਇੰਚ ਤੇ ਤਿੰਨ ਇੰਚ ਬਹੁਤ ਹੁੰਦਾ ਜੀ। ਤੇ ਜਿਹੜੀ ਚੌੜਾਈ ਹੈਗੀ ਇਹ ਵੀ ਤੁਹਾਨੂੰ ਦੱਸਦੇ ਆ ਡਬਲ 'ਚ ਵੀ ਕਿੰਨੀ ਹੈਗੀ, ਆਪਾਂ ਫੋਲਡ ਕਰ ਲਿਆ। ਦੇਖੋ ਕੱਪੜੇ ਦੀ ਆਪਣੇ ਦੀ ਚੌੜਾਈ ਹੈਗੀ ਹੈਗੀ ਦੇਖੋ ਬਾਰਾਂ ਇੰਚ ਆ ਗਈ ਡਬਲ 'ਚ, ਯਾਨੀ ਜਦੋਂ ਆਪਾਂ ਖੋਲਾਂਗੇ ਤਾਂ ਚੌਵੀ ਇੰਚ ਆ ਗਈ। ਹੁਣ ਆਪਾਂ ਜਦੋਂ ਬਾਹਾਂ ਦੀ ਕਟਿੰਗ ਕਰਨੀ ਹੈਗੀ ਆਪਾਂ ਕੀ ਕਰਨਾ, ਦੇਖੋ ਆ ਆਪਣੇ ਕਮੀਜ਼ ਆਗਾ, ਠੀਕ ਆ, ਪਿਛਲਾ ਪੱਲਾ ਵੀ ਨਾਲ ਹੀ ਆ ਜੀ ਤੇ ਫਰੰਟ ਵਾਲਾ ਵੀ ਨਾਲ ਹੀ ਆ। ਆਪਾਂ ਪਿਛਲੇ ਨੂੰ ਨਹੀਂ ਨਾਪਣਾ, ਆਪਾਂ ਫਰੰਟ ਵਾਲੇ ਪੱਲੇ ਨੂੰ ਨਾਪਣਾ। ਆ ਦੇਖੋ ਇੰਨਾ ਹਿੱਸਾ ਤਾਂ ਆ ਜਾਣਾ ਆਪਣਾ ਸਿਲਾਈ 'ਚ। ਇੱਥੇ ਇੰਚੀ ਟੇਪ ਰੱਖ ਕੇ ਜਿਹੜੀ ਆਪਾਂ ਫਰੰਟ ਵਾਲੀ ਕਾਟ ਪਾਈ ਹੈਗੀ ਇਹਦੇ ਉੱਪਰ ਆਪਾਂ ਇੰਚੀ ਟੇਪ ਨੂੰ ਇਦਾਂ ਘੁਮਾਈ ਜਾਣਾ।
ਦੇਖੋ ਜੀ, ਸਵਾ ਪੌਣੇ ਕੁ ਦਸ ਇੰਚ ਆਪਣਾ ਜਿਹੜਾ ਮੋਢਾ ਗਾ ਉਹ ਤਿਆਰ ਆ, ਪੌਣੇ ਦਸ ਇੰਚ। ਤੇ ਪੌਣੇ ਦਸ ਇੰਚ ਚੋਂ ਜੀ ਆਪਾਂ ਅੱਧਾ ਇੰਚ ਘਟਾਉਣਾ ਗਾ, ਸਵਾ ਨੌ ਇੰਚ ਤੇ ਆਪਾਂ ਬਾਂਹ ਦੀ ਇੱਥੇ ਕਟਾਈ ਕਰਾਂਗੇ। ਅੱਧਾ ਇੰਚ ਆਪਾਂ ਘਟਾ ਕੇ ਹੀ ਰੱਖਣਾ ਗਾ। ਆ ਲਓ ਜੀ, ਇੱਥੇ ਆਪਾਂ ਜਿਹੜੀ ਫਰਕ ਪਾਉਣਾ ਗਾ, ਕਾਟ ਪਾਉਣੀ ਹੈਗੀ, ਇਹ ਆਉਣੀ ਜੀ ਤਿੰਨ ਇੰਚ ਤੇ। ਇੱਥੋਂ ਤੇ ਇੱਥੋਂ ਤੋਂ ਲੈ ਕੇ ਇੱਥੇ ਤੱਕ ਤਿੰਨ ਇੰਚ ਦਾ ਫਰਕ ਹੋਣਾ ਚਾਹੀਦਾ, ਤੇ ਉੱਪਰੋਂ ਜਿੱਥੋਂ ਆਪਾਂ ਗਲਾਈ ਪਾਉਣੀ ਆ ਇੱਥੋਂ ਜੀ ਢਾਈ ਇੰਚ ਦਾ। ਐਦਾਂ ਦੋਵਾਂ ਨੂੰ ਆਪਸ ਵਿੱਚ ਐਦਾਂ ਤਿਰਸੀ ਲਾਈਨ ਬਣਾ ਲੈਣੀ ਆ ਆਪਾਂ। ਲਓ ਜੀ, ਆ ਹੋ ਗਈ ਤਿਰਸੀ ਲਾਈਨ। ਹੁਣ ਆਪਾਂ ਇਹਦਾ ਕਰ ਲੈਣਾ ਜੀ ਹਾਫ, ਐਦਾਂ। ਆ ਲਓ ਜੀ, ਆਪਾਂ ਇਹਦਾ ਹਾਫ ਕਰ ਲਿਆ। ਹਾਫ ਕਰਨ ਤੋਂ ਬਾਅਦ ਦੇਖੋ ਜੀ, ਆਹ ਨੇ ਆਪਣੀਆਂ ਬਾਹਾਂ, ਆਹ ਕਮੀਜ਼, ਇਹਦੀ ਆਪਾਂ ਫਰੰਟ ਵਾਲੀ ਕਾਟ ਦੇਖੋ ਇੱਥੇ ਇੱਕ ਇੰਚ ਆ ਗਈ, ਆਪਾਂ ਇੱਥੇ ਵੀ ਇੱਕ ਇੰਚ ਹੀ ਪਾਉਣਾ, ਅੱਧਾ ਇੱਧਰ ਤੇ ਅੱਧਾ ਇੱਧਰ। ਆ ਲਓ ਜੀ, ਅੱਧੇ ਇੰਚ ਦੀ ਇੱਧਰ ਤੇ ਅੱਧੇ ਦੀ ਇੱਧਰ। ਹੁਣ ਜਦੋਂ ਆਪਾਂ ਗਲਾਈ ਦੇਣੀ ਹੈਗੀ, ਆਪਾਂ ਗਲਾਈ ਸਿਰੇ ਤੋਂ ਦੇਣ ਲੱਗਣੀ ਆ। ਆ ਵੀ ਜੀ ਜਿਹੜੀ ਫਰੰਟ ਵਾਲੀ, ਇਹ ਵੀ ਆਪਾਂ ਇਦਾਂ ਸਿਰੇ ਤੱਕ ਹੀ ਲੈ ਕੇ ਜਾਣੀ ਹੈਗੀ। ਇਹ ਨਹੀਂ ਹੈਗਾ ਵੀ ਜਿੱਥੇ ਤੱਕ ਆਪਾਂ ਨਿਸ਼ਾਨ ਲਾਇਆ ਵੀ ਆਪਾਂ ਇੱਥੋਂ ਦੇਣੀ ਆ। ਆ ਦੇਖੋ, ਇੱਕ ਲੀਫ ਦੀ ਸ਼ੇਪ ਤਿਆਰ ਹੋ ਜਾਂਦੀ ਹੈਗੀ। ਇੱਥੋਂ ਆਪਾਂ ਸਿੱਧੀ ਜਿਹੀ ਵੀ ਕਟਿੰਗ ਕਰਨੀ ਹੈ, ਇੱਥੋਂ ਆਪਾਂ ਗਲਾਈ 'ਚ ਨਹੀਂ ਕਰਨੀ ਹੈਗੀ। ਆ ਲਓ ਜੀ, ਆ ਦੇਖੋ, ਆ ਪੈ ਗਈ ਆਪਣੀ ਬਾਂਹ ਦੀ ਗਲਾਈ। ਹੁਣ ਆਪਾਂ ਪਾਉਣੀ ਹੈ ਜੀ ਅੱਗੇ ਵਾਲੀ ਕਾਟ। ਦੋ ਪੱਲੇ ਆਪਾਂ ਪਿੱਛੇ ਛੱਡ ਦੇਣੇ ਆ ਤੇ ਆਹ ਦੋ ਵਾਲੇ ਦੋ ਪੱਲੇ ਆਪਾਂ ਚੱਕ ਲੈਣੇ ਆ। ਵੀ ਜਿਹੜੀ ਆਪਣੀ ਆ ਜਿਹੜੀ ਕਾਟ ਹੁੰਦੀ ਆ ਨਾ, ਇੱਕ ਹਿੱਸੇ 'ਚ ਜ਼ਿਆਦਾ ਪਾਈ ਹੁੰਦੀ ਹੈ, ਯਾਨੀ ਮੂਹਰਲੇ ਪਾਸੇ ਪਾਈ ਹੁੰਦੀ ਹੈ, ਜਿੱਦਾਂ ਆਪਾਂ ਕਮੀਜ਼ 'ਚ ਪਾਉਣੇ ਆਗੇ, ਦੋਵੇਂ ਬਾਹਾਂ ਦੇ ਮੂਹਰਲੇ ਪਾਸੇ ਆਉਂਦੀ ਹੁੰਦੀ ਹੈਗੀ। ਜੇ ਆਪਣੇ ਇਹ ਪੱਲੇ ਸਹੀ ਰੱਖੇ ਹੋਣਗੇ ਵੀ ਦੇਖੋ ਆਹ ਦੋਵੇਂ ਪ੍ਰਿੰਟ ਸਿੱਧਾ ਆਪਸ 'ਚ ਜੁੜਿਆ ਹੋਇਆ, ਦੇਖੋ ਆਹ ਵੀ ਸਿੱਧਾ ਪ੍ਰਿੰਟ ਆ ਵੀ ਆ, ਚਾਹੇ ਉਲਟਾ ਹੋਵੇ ਚਾਹੇ ਸਿੱਧਾ, ਯਾਨੀ ਕਿ ਦੋਹੇ ਪਾਸੇ ਆਪਸ 'ਚ ਸਹੀ ਜੁੜੇ ਹੋਣ ਤਾਂ ਜਿਹੜੀ ਕਾਟ ਆ ਉਹ ਫਰੰਟ ਵਾਲੇ ਪਾਸੇ ਹੀ ਆਊਗੀ।
ਇਹ ਵੀ ਜੀ ਆਪਾਂ ਸਿਰੇ ਤੱਕ ਹੀ ਪਾਉਣੀ ਹੈ। ਜੇ ਆਪਾਂ ਸਿਰੇ ਤੱਕ ਨਹੀਂ ਪਾਵਾਂਗੇ ਤਾਂ ਸਿਲਾਈ ਤੋਂ ਬਾਅਦ ਆਪਣੀ ਆਹ ਵਾਲੇ ਹਿੱਸੇ 'ਚ ਬੁਲਬੁਲਾ ਜਿਹਾ ਬਾਹਰ ਨੂੰ ਆ ਜਾਊਗਾ। ਹੁਣ ਆਪਾਂ ਦੇਖੋ ਜਿੰਨਾ ਵੀ ਆਪਣੀ ਮੂਹਰੀ ਹੈਗੀ, ਮੂਹਰੀ ਹੈਗੀ ਆ ਦੇਖੋ ਇਹਨਾਂ ਦੀ ਸਾਢੇ ਛੇ ਇੰਚ ਤਿਆਰ। ਆ ਦੇਖੋ, ਆਹ ਹੋ ਗਈ ਫਿਟਿੰਗ ਵਾਲੀ ਸਿਲਾਈ ਤੇ ਆਹ ਹੋ ਗਿਆ ਜੀ ਆਪਣਾ ਐਕਸਟਰਾ ਕੱਪੜਾ ਮਾਰਜਨ, ਐਕਸਟਰਾ ਮਾਰਜਨ ਤੇ ਜਿਹੜਾ ਇੱਧਰਲਾ ਕੱਪੜਾ ਇਹਦੀ ਕਰ ਲੈਣੀ ਹੈ ਜੀ ਆਪਾਂ ਕਟਿੰਗ। ਦੇਖੋ ਜਿਹੜੀਆਂ ਮੇਰੀਆਂ ਭੈਣਾਂ ਸਿਲਾਈ ਨਵੀਂ ਸਿੱਖਦੀਆਂ ਨੇ ਵੀ ਉਹ ਕਹਿ ਦਿੰਦੀਆਂ ਨੇ ਜੀ ਸਾਡਾ ਕੱਪੜਾ ਵੱਧ ਘੱਟ ਜਾਂਦਾ, ਤਾਂ ਜਿਹੜਾ ਆਹ ਵਾਲਾ ਕੱਪੜੇ ਦੀ ਆਪਾਂ ਦੇਖੋ ਕਟਿੰਗ ਕਰਤੀ, ਇਹ ਕੱਪੜਾ ਆਪਾਂ ਜੋ ਤੁਸੀਂ ਸਿਲਾਈ ਕਰ ਹਟਦੇ ਹੋ, ਕਮੀਜ਼ ਆਪਣਾ ਪੂਰਾ ਹੋ ਜਾਂਦਾ ਵੀ ਬਾਂਹ ਵੀ ਸਹੀ ਆ ਗਈ, ਮੋਢਾ ਵੀ ਸਹੀ ਆ ਗਿਆ, ਉਸ ਤੋਂ ਬਾਅਦ ਕਟਿੰਗ ਕਰਿਆ ਕਰੋ। ਦੇਖੋ ਜੀ ਆਪਣੀ ਕਮੀਜ਼ ਦੀ ਹੋ ਗਈ ਕਟਿੰਗ। ਦੇਖੋ ਇਸ ਤਰ੍ਹਾਂ ਆਪਣੀ ਕਮੀਜ਼ ਦੀਆਂ ਇੱਕੀ ਬ੍ਰੈਸਟ ਦੀਆਂ ਕਾਟਾਂ ਪੈਂਦੀਆਂ ਨੇ। ਤੇ ਜੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਵੇ, ਕੁਝ ਸਿੱਖਣ ਨੂੰ ਮਿਲਿਆ ਹੋਵੇ, ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।